पत्रकार रोहित जायसवाल और कैमरामैन परमजीत के साथ आप देख रहे हैं VANDE BHARAT LIVE TV NEWS। इस वक्त हम मौजूद है ਅਰਬਨ ਅਸਟੇਟ ਫੇਜ਼ 1 और 2 के बीच लगते फाटक के पास, ਜੋ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਫਾਟਕ ਬੰਦ ਸੀ, ਜਿਸ ਕਰਕੇ ਲੋਕਾਂ ਨੂੰ ਆਉਣ ਜਾਣ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਲੋਕਾਂ ਨੂੰ ਘੁੰਮ ਘੁਮਾ ਕੇ 7 ਨੰਬਰ ਦੇ ਨਜ਼ਦੀਕ ਅੰਡਰਬ੍ਰਿਜ ਤੋਂ ਹੋ ਕੇ ਜਾਣਾ ਪੈਂਦਾ ਸੀ। ਤੇ ਅੱਜ ਜਿਹੜਾ ਕਿ ਕੰਮ ਜਿਹੜਾ ਕਿ ਚੱਲ ਰਿਹਾ ਇੱਥੇ ਮਹੱਲਾ ਨਿਵਾਸੀਆਂ ਤੇ ਲੀਡਰਾਂ ਦੀ ਬਦੌਲਤ ਨਾਲ ਜਿਹੜਾ ਕਿ ਫਾਟਕ ਜਿਹੜਾ ਕਿ ਅੱਜ ਫਾਟਕ ਖੁੱਲ੍ਹਣ ਜਾ ਰਿਹਾ ਹੈ। ਤੇ ਤੁਸੀਂ ਦੇਖ ਰਹੇ ਹੋ ਜਿਹੜਾ ਕਿ ਨਿਰਮਾਣ ਕਾਰਜ ਜਿਹੜਾ ਕਿ ਉਹ ਸ਼ੁਰੂ ਹੋਇਆ ਪਿਆ ਹੈ, ਜਿਸ ਕਰਕੇ ਜੀ ਜਿਹੜਾ ਫਾਟਕ ਹੈ ਉਹ ਸੋਮਵਾਰ ਖੁੱਲ੍ਹਣ ਜਾ ਰਿਹਾ ਹੈ। ਆਓ ਆਪਾਂ ਮਹੱਲਾ ਨਿਵਾਸੀਆਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪਾਪਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਅਰਬਨ ਅਸਟੇਟ 1 ਔਰ 2 ਨੂੰ ਜੋੜਨ ਦਾ ਫਾਟਕ ਬਹੁਤ ਦਿਨਾਂ ਤੋਂ ਬੰਦ ਸੀ। ਇਹਦੇ ਖੁੱਲ੍ਹਣ ਨਾਲ ਬਹੁਤ ਅੱਛਾ ਹੋ ਜਾਏਗਾ। ਬਹੁਤ ਘੁੰਮ ਕੇ ਆਉਣਾ ਪੈਂਦਾ ਸੀ ਔਰ ਦੂਸਰੇ ਫਾਟਕ 'ਤੇ ਜਾਮ ਵੀ ਬਹੁਤ ਲੱਗਦਾ ਸੀ। ਇਹ ਖੁੱਲ੍ਹਣ ਨਾਲ ਬਹੁਤ ਅੱਛਾ ਹੋ ਜਾਏਗਾ ਔਰ ਜਲਦ ਤੋਂ ਜਲਦ ਖੁੱਲ੍ਹ ਰਿਹਾ ਹੈ। ਸੁਣਨ ਨਹੀਂ ਚਾਹ ਰਿਹਾ, ਸੋਮਵਾਰ ਤੱਕ ਖੁੱਲ੍ਹ ਜਾਏਗਾ।
ਇਹ ਕਿੰਨੇ ਕੁ ਸਮੇਂ ਤੋਂ ਬੰਦ ਸੀ ਜੀ?
ਇਹਨੂੰ ਹੋ ਗਏ ਜੀ 4 ਮਹੀਨੇ ਤੇ ਮੇਰੇ ਖਿਆਲ ਨਾਲ ਹੋ ਹੀ ਗਏ 4 ਮਹੀਨੇ।
ਬਰਸਾਤ ਦੇ ਦਿਨਾਂ 'ਚ ਦੇਖਣ 'ਚ ਆਇਆ ਕਿ ਕਾਫੀ ਪਰੇਸ਼ਾਨੀ ਲੋਕਾਂ ਨੂੰ ਸਾਹਮਣਾ ਕਰਨਾ ਪਿਆ ਕਿ ਅੰਡਰਬ੍ਰਿਜ ਬਣਿਆ ਗਿਆ ਸੀ, ਉਹ ਵੀ ਪਾਣੀ ਨਾਲ ਪੂਰਾ ਫੁੱਲ ਸੀ।
ਹਾਂਜੀ, ਅੰਡਰਪਾਸ ਤੇ ਤਾਂ ਬਹੁਤ ਪਾਣੀ ਭਰਿਆ ਹੋਇਆ ਸੀ। ਅੰਡਰਪਾਸ ਤਾਂ ਬਹੁਤ ਪਾਣੀ ਭਰ ਗਿਆ ਸੀ ਔਰ ਜਿਹੜਾ ਕੈਂਬਰਿਜ ਸਕੂਲ ਵਾਲਾ ਫਾਟਕ, ਉਹਦੇ ਤੋਂ ਬੋਰਾ ਜਾਮ ਲੱਗ ਜਾਂਦਾ ਸੀ। ਇਹਦੇ ਖੁੱਲ੍ਹਣ ਨਾਲ ਬਹੁਤ ਅੱਛੀ ਰਾਹਤ ਮਿਲੇਗੀ ਲੋਕਾਂ ਨੂੰ।
ਲੋਕਾਂ ਦਾ ਟਾਈਮ ਵੀ ਬਚੇਗਾ ਇਸ ਕਾਰਨ।
ਹਾਂਜੀ, ਟਾਈਮ ਬਚੇਗਾ, ਇਹਦੇ ਨਾਲ ਬਹੁਤ ਟਾਈਮ ਬਚ ਜਾਏਗਾ।
ਧੰਨਵਾਦ। ਦੇਖ ਸਕਦੇ ਹੋ ਕਿ ਅਰਬਨ ਅਸਟੇਟ ਫੇਸ 1 ਦਾ ਫਾਟਕ ਨੰਬਰ 7 ਖੋਲ੍ਹਣ ਦੀ ਤਿਆਰੀ ਦੇ ਵਿੱਚ ਰੇਲਵੇ ਅਧਿਕਾਰੀਆਂ ਵੱਲੋਂ ਰਿਪੇਅਰ ਕੀਤੀ ਜਾਏਗੀ ਜੋ ਰੋਡ ਖਰਾਬ ਸੀ ਤੇ ਫਾਟਕ ਦੀ ਮੁਰੰਮਤ ਵੀ ਕੀਤੀ ਜਾ ਰਹੀ ਹੈ, ਜੋ ਕਿ ਕਾਫੀ ਸਮੇਂ ਤੋਂ ਬੰਦ ਸੀ। ਆਓ ਜਾਣਦੇ ਆ ਆਮ ਜਨਤਾ ਕੋਲੋਂ ਕਿ ਉਹਨਾਂ ਨੂੰ ਕਿੰਨੀ ਕੁ ਖੁਸ਼ੀ ਹੋਈ ਇਸ ਫਾਟਕ ਦੇ ਖੁੱਲ੍ਹਣ ਦੇ ਨਾਲ।
ਦੇਖ ਰਹੇ ਹੋ ਫਾਟਕ ਦਾ ਜਿਹੜਾ ਕਿ ਨਿਰਮਾਣ ਕਾਰਜ ਉਹ ਚੱਲ ਰਿਹਾ ਹੈ। ਰੇਲਵੇ ਕਰਮਚਾਰੀ ਜਿਹੜੇ ਕਿ ਉਹ ਕੰਮ ਕਰ ਰਹੇ ਨੇ।